ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਡਾ ਸਵਾਗਤ ਆ ਮੇਰੇ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਰੇ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਜਿਨ੍ਹਾਂ ਭਰਾਵਾਂ ਦੇ ਕੋਲੇ ਮੱਝਾਂ ਜਾਂ ਗਾਵਾਂ ਰੱਖੀਆਂ ਹੋਈਆਂ ਨੇ, ਜਾਂ ਵੀਰੇ ਕੋਈ ਡੇਅਰੀ ਫਾਰਮਰ ਨੇ, ਵੱਡੇ ਕਿਸਾਨ, ਜਾਂ ਕੋਈ ਵੀ ਵੀਰੇ ਕਿਸੇ ਲਈ ਵੀ ਪਸ਼ੂ ਨੇ, ਬੱਕਰੀਆਂ ਨੇ, ਭੇਡਾਂ ਨੇ, ਘੋੜੀਆਂ ਨੇ, ਕੋਈ ਵੀ ਜਿਹਦੇ ਟੋਟਲ ਹਰ ਐਨੀਮਲ ਨੇ, ਇਹ ਵੀਡੀਓ ਇਹਨਾਂ ਵਾਸਤੇ ਵੀਰੇ ਬਹੁਤ ਚੰਗੀ ਹੈ। ਸਿਰਫ ਇੱਕ ਦੇਸੀ ਸਮਾਨ ਲੈਣਾ ਆਪਾਂ ਨੇ, ਤੁਹਾਨੂੰ ਦੱਸੂ ਵੀਰੇ ਸਮਾਨ ਕਿਹੜੇ ਕੰਮ ਆਉਂਦਾ ਗਾ। ਅੱਜ ਕੱਲ੍ਹ ਵੀਰੇ ਤੁਹਾਨੂੰ ਪਤਾ ਹੀ ਹੈ ਯਾਰ, ਜਿਵੇਂ ਹੈ ਨਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ ਭਾਦੋ ਦੇ ਮਹੀਨੇ ਕਰਕੇ। ਗਰਮੀ ਵੀਰੇ ਆਹੀ ਗਰਮੀ ਬਸ ਪੰਦਰਾਂ ਵੀਹ ਦਿਨ ਗਰਮੀ ਪੈਣੀ ਆ, ਫਿਰ ਮੌਸਮ ਹੈਲਥੀ ਜਿਹਾ ਹੋ ਜਾਂਦਾ ਵਧੀਆ। ਇਹਨਾਂ ਦੇ ਕਾਰਨ ਨਾ ਵੀਰੇ ਗਾਵਾਂ ਨੂੰ ਸ਼ੌਕ ਬਹੁਤ ਲੱਗ ਰਿਹਾ। ਗਾਵਾਂ ਨੂੰ ਸ਼ੌਕ ਲੱਗਣੀ ਲੱਗਣਾ ਦੀ ਵੀਰੇ, ਨਾਲ ਮੱਝਾਂ ਨੂੰ ਵੀ ਲੱਗਣ ਜਾ ਰਿਹਾ ਯਾਰ। ਗਾਵਾਂ ਦੀ ਜੀਭ ਤਾਂ ਬਾਹਰੀ ਹੁੰਦੀ ਆ। ਗਾਵਾਂ ਦਾ ਟੈਂਪਰੇਚਰ ਇੱਕ ਸੌ ਛੇ ਚਾਰ ਨੋਰਮਲੀ ਰਹਿਣ ਲੱਗ ਗਿਆ ਵੀਰੇ ਹੁਣ ਗਰਮੀ ਦੇ ਕਾਰਨ। ਉਹ ਵੀਰੇ ਹੌਂਕਦੀਆਂ ਨੇ, ਫਿਰ ਆਪਾਂ ਨੂੰ ਪਾਣੀ ਪੂਣੀ ਪਿਆਉਂਦੇ ਆ, ਪਾਣੀ ਹੋਰ ਉੱਪਰ ਪਾਉਂਦੇ ਆ। ਅਤੇ ਬਹੁਤੇ ਭਰਾ ਤਾਂ ਫੋਨ ਕਰਦੇ ਫੋਨ ਕਰ ਦਿੰਦੇ ਨੇ ਵੀਰੇ ਬੋਤਲਾਂ ਬੋਤਲਾਂ ਲਾ ਦਈਏ, ਪਰ ਉਹਦਾ ਬੋਤਲਾਂ ਦਾ ਕੋਈ ਰੋਲ ਨਹੀਂ ਹੈਗਾ ਵੀਰੇ, ਕਿਉਂਕਿ ਉਹ ਗਰਮੀ ਦੇ ਕਾਰਨ ਹੌਂਕ ਰਹੀਆਂ ਨੇ। ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਸ਼ੌਕ ਲੱਗ ਜਾਂਦਾ ਕਈ ਵਾਰੀ ਗਰਮੀ ਦੇ ਕਾਰਨ, ਪਰ ਵੀਰੇ ਉਹਦਾ ਹੱਲ ਹੈਗਾ ਆਪਣੇ ਲਵੇ, ਜੇ ਆਪਾਂ ਕਰ ਲਾਂਗੇ। ਦੇਸੀ ਸਮਾਨ ਆ, ਬਹੁਤ ਸਸਤਾ ਹੈਗਾ। ਤੁਸੀਂ ਉਹਨੂੰ ਵੀਰੇ ਸਾਰੇ ਸਮਾਨ ਨੂੰ ਇਕੱਠਾ ਕਰ ਲੈਣਾ, ਕੁੱਟ ਲੈਣਾ, ਉਹਨੂੰ ਪਾਣੀ ਦੇ ਵਿੱਚ ਪਾ ਕੇ ਤੁਸੀਂ ਉਹ ਦੇ ਦੇਣਾ ਗਾ। ਅਤੇ ਵੀਰੇ ਇਹ ਸਮਾਨ ਸਾਰਾ ਤੁਹਾਨੂੰ ਯਾਰ ਆਮ ਦੁਕਾਨ ਤੋਂ ਮਿਲ ਜੂਗਾ, ਪੰਸਾਰੀ ਤੋਂ, ਸ਼ਹਿਰ ਤੋਂ ਪੰਸਾਰੀ ਤੋਂ ਮਿਲੂਗਾ, ਹੋਰ ਨਹੀਂ ਤੁਹਾਨੂੰ ਕਿਤੋਂ ਮਿਲਣਾ ਹੈਗਾ ਇਹ। ਅਤੇ ਇਹ ਪਰ ਆਪਾਂ ਉਹਨੂੰ ਦੇਣਾ ਵੀਰੇ ਜਿਹੜੀਆਂ ਗਾਵਾਂ ਬਹੁਤ ਜ਼ਿਆਦਾ ਹੌਂਕ ਰਹੀਆਂ ਨੇ, ਜਾਂ ਜਿਹਨੂੰ ਬੁਖਾਰ ਹੋ ਜਾਂਦਾ ਗਾ ਗਿਆਰਾਂ ਵਜੇ ਤੋਂ ਬਾਅਦ, ਜਾਂ ਮੱਝਾਂ, ਉਹਨੂੰ ਆਪਣੇ ਸਮਾਨ ਪਾਉਣਾ ਗਾ। ਅਤੇ ਤੁਸੀਂ ਸਮਾਨ ਡੇਲੀ ਪਾਉਣਾ ਗਾ ਇਹ ਦਸ ਗ੍ਰਾਮ, ਦਸ ਗ੍ਰਾਮ, ਦਸ ਗ੍ਰਾਮ ਡੇਲੀ ਪਾਉਣਾ। ਇਹ ਸਮਾਨ ਵੀਰੇ ਗਰਮੀ ਦੇ ਕਾਰਨ ਗਿਆਰਾਂ ਵਜੇ ਤੋਂ ਬਾਅਦ ਪਾਉਣਾ, ਉਦੋਂ ਪਹਿਲਾਂ ਨਹੀਂ ਪਾਉਣਾ ਹੈਗਾ। ਜਿਹਦਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਜਾਂਦਾ, ਜਿਹੜੇ ਹੌਂਕਦੀਆਂ ਨੇ। ਜਿਹੜਾ ਪਸ਼ੂ ਹੌਂਕ ਨਹੀਂ ਰਿਹਾ ਉਹਨੂੰ ਕੋਈ ਲੋੜ ਨਹੀਂ ਹੈਗੀ, ਸਿਰਫ ਗਾਵਾਂ ਨੂੰ ਅਤੇ ਮੱਝਾਂ ਨੂੰ। ਜਿਵੇਂ ਜਰਸੀ ਸਾਹੀਵਾਲ ਹੋ ਗਈ, ਇਹ ਤਾਂ ਹੌਂਕਦੀ ਨਹੀਂ ਹੈਗੀ, ਇਹ ਤਾਂ ਪ੍ਰੋਬਲਮ ਆਉਂਦੀ ਵੀ ਨਹੀਂ ਹੈਗੀ। ਐਚ ਐਫ ਵੱਧ ਹੌਂਕਦੀ ਆ, ਉਹਨਾਂ ਨੂੰ ਪਾਉਣਾ। ਤੁਸੀਂ ਸਾਰਿਆਂ ਨਾਲੋਂ ਪਹਿਲਾਂ ਲੈਣਾ ਵੀਰੇ ਸ਼ੁੱਧਰ ਸੌਂਤ। ਸ਼ੁੱਧਰ ਸੌਂਤ ਲੈਣੀ ਤੁਸੀਂ ਨੇ ਵੀਰੇ, ਤੁਹਾਨੂੰ ਆਮ ਮਿਲ ਜੂ ਪੰਸਾਰੀ ਤੋਂ, ਕਿਤੇ ਮਰਜ਼ੀ ਲੈ ਲਿਓ। ਤੁਸੀਂ ਇਹ ਲੈਣੀ ਡੇਲੀ, ਤੁਸੀਂ ਲੈਣੀ ਹੈ ਸੌ ਗ੍ਰਾਮ। ਇੱਕ ਲੈਣਾ ਵੀਰੇ ਕਲਮੀ ਸ਼ੋਰਾ, ਤੁਹਾਨੂੰ ਇਹ ਵੀ ਦੁਕਾਨ ਤੋਂ ਇਕੱਠੇ ਮਿਲ ਜੂ ਪੰਸਾਰੀ ਤੋਂ। ਤੁਸੀਂ ਲੈਣਾ ਵੀਰੇ ਜੌਂ ਖਾਰ।
ਇਹ ਤੁਸੀਂ ਆਪਣੇ ਮੁਤਾਬਕ ਬਸ ਪੰਜ ਕੁ, ਤੁਸੀਂ ਮੰਨ ਲਓ ਪੰਜ ਗ੍ਰਾਮ ਇਹ, ਬਸ ਪੰਜ ਗ੍ਰਾਮ ਇਹ, ਪੰਜ ਗ੍ਰਾਮ ਵੀਰੇ ਇਹ ਇਹ ਕੁੱਟ ਕੇ ਤੁਸੀਂ ਡੇਲੀ ਪਾਣੀ ਦੇ ਵਿੱਚ ਪਾ ਕੇ ਦੇ ਦੇਣੇ ਨੇ ਗਿਆਰਾਂ ਵਜੇ ਤੋਂ ਬਾਅਦ। ਸਾਰੀ ਦਿਹਾੜੀ ਤੁਹਾਡੀ ਗਾਂ ਹੌਂਕੂਣੀ ਨਾ, ਮੱਝ ਹੌਂਕੇ, ਜਮਾਂ ਖੜ੍ਹ ਜਾਊਗੀ ਕੂਲ ਹੋ ਕੇ। ਜੇ ਤੁਸੀਂ ਵੀਰੇ ਇਹ ਕੰਮ ਕਰ ਲਓਗੇ ਤਾਂ ਵਧੀਆ, ਜੇ ਤੁਸੀਂ ਉੱਥੋਂ ਨਹੀਂ ਹੁੰਦਾ ਤਾਂ ਤੁਹਾਨੂੰ ਦੱਸਦਾ ਕਿ ਪਾਊਡਰ ਮੈਂ ਹੋਰ ਕੰਪਨੀ ਦਾ ਆਉਂਦਾ ਬਣਿਆ ਬਣਾਇਆ, ਉਹਦੇ ਵਿੱਚ ਵੀ ਸਮਾਨ ਸਾਰਾ ਇਹੀ ਪਾਇਆ ਹੁੰਦਾ, ਤੁਸੀਂ ਉਹ ਪਾ ਸਕਦੇ ਹੋਗੇ। ਅਤੇ ਉਹ ਤੋਂ ਡੇਲੀ ਤੁਸੀਂ ਪਾਉਣਾ ਵੀਰੇ ਪੰਜਾਹ ਪੰਜਾਹ ਐਮ ਐਲ। ਅਤੇ ਇੱਕ ਵੀਰੇ ਸਿਰਪ ਆਉਂਦਾ ਪੀਣ ਵਾਲਾ O R T L R G, ਇਹ ਕੈਟਸ ਕੰਪਨੀ ਦਾ ਵੀਰੇ O R T L R G। ਇਹ ਵੀਰੇ ਹੈ ਹੀਟ ਸਟ੍ਰੈਚ, ਕਲਵਿੰਗ ਸਟ੍ਰੈਚ ਹੋਵੇ ਵੀਰੇ ਜਾਂ ਕੋਲਡ ਸਟ੍ਰੈਚ, ਡਾਈਜੈਸ਼ਨ ਸਟ੍ਰੈਚ, ਕੋਈ ਮਰਜ਼ੀ ਸਟ੍ਰੈਚ ਪਈ ਹੋਵੇ, ਜਾਂ ਤੁਹਾਡਾ ਪਸ਼ੂ ਬਿਮਾਰ ਹੋ ਕੇ ਹਟਿਆ ਹੋਵੇ, ਕੱਖ ਨਹੀਂ ਪੱਠੇ ਨਹੀਂ ਖਾ ਰਿਹਾ ਜਾਂ ਬਹੁਤ ਜ਼ਿਆਦਾ ਹੌਂਕਦਾ ਹੋਵੇ, ਤੁਸੀਂ ਉਹਨੂੰ ਡੇਲੀ ਪਾਉਣਾ ਵੀਰੇ ਇਹ ਤੀਹ ਤੀਹ ਐਮ ਐਲ। ਇਹ ਚੀਜ਼ ਕੰਮ ਵੀਰੇ ਉਹੀ ਕਰਦਾ ਹੈਗਾ ਕਲਮੀ ਸ਼ੋਰਾ, ਜੌਂ ਖਾਰਾ, ਸੌਂਤ, ਇਹ ਵੀ ਕੰਮ ਉਹੀ ਕਰਦਾ ਹੈਗਾ, ਪਰ ਥੋੜ੍ਹਾ ਜਿਹਾ ਵੀਰੇ ਬੈਟਰ ਰਿਜ਼ਲਟ ਕਲਮੀ ਸ਼ੋਰਾ, ਜੌਂ ਖਾਰ ਅਤੇ ਸੌਂਤ ਦੀ ਹੈਗਾ। ਅਤੇ ਉਸ ਤੋਂ ਬਾਅਦ ਵੀਰੇ ਇੱਕ ਪਾਊਡਰ ਆਉਂਦਾ ਇਨਵੈਕਸ ਕੰਪਨੀ ਦਾ ਕੂਲ ਮੋਕਸ਼, ਇਹ ਕੂਲ ਮੋਕਸ਼ ਪਾਊਡਰ ਆਉਂਦਾ ਵੀਰੇ ਬਹੁਤ ਵਧੀਆ, ਉਹ ਵੀ ਤੁਸੀਂ ਡੇਲੀ ਪੰਜਾਹ ਪੰਜਾਹ ਗ੍ਰਾਮ ਪਾਉਣਾ ਗਾ ਪਾਣੀ 'ਚ ਪਾ ਕੇ, ਬਸ ਉਹ ਵੀ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਦੇਣਾ ਵੀਰੇ। ਉਹ ਜਿਹੜੇ ਪਸ਼ੂ ਹੌਂਕਦੇ ਨੇ ਵੀਰੇ ਉਹਨਾਂ ਨੂੰ ਤੁਸੀਂ ਇਹ ਪਾਉਣਾ, ਪਾ ਕੇ ਇਹਨੂੰ ਮਰਜ਼ੀ ਸਕਦੇ ਹੋ, ਕੋਈ ਇਹਦੀ ਸਾਈਡ ਇਫੈਕਟ ਨਹੀਂ ਹੈਗਾ, ਅਤੇ ਗਿਆਰਾਂ ਵਜੇ ਤੋਂ ਬਾਅਦ ਹੀ ਪਾਉਣਾ। ਬਾਕੀ ਵੀਰੇ ਪਾਣੀ ਪੂਣੀ ਵੱਧ ਪਿਆਓ ਯਾਰ, ਪਾਣੀ ਪੀਣ ਨਾਲ ਸਟ੍ਰੈਸ ਘੱਟ ਜਾਊਗੀ, ਪਾਣੀ ਵੱਧ ਪਿਆਓ। ਆਹੀ ਦਸ ਦਿਨ ਆਪਾਂ ਮਾੜੀ ਜਿਹੀ ਮਿਹਨਤ ਕਰਨੀ ਆ, ਉਹ ਤੋਂ ਬਾਅਦ ਵੀਰੇ ਸੈੱਟ ਹੋ ਜਾਂਦਾ ਮੌਸਮ ਵਧੀਆ, ਫਿਰ ਹੌਂ ਨਹੀਂ ਹੌਂਕਦਾ। ਜਿਵੇਂ ਪਸ਼ੂ ਤੁਹਾਡਾ ਹੌਂਕੀ ਜਾਊ ਵੀਰੇ, ਉਹ ਟੈਂਪਰੇਚਰ ਹਾਈ ਹੋਈ ਜਾਂਦਾ ਗਾ, ਦੁੱਧ ਘਟੀ ਜਾਂਦਾ ਗਾ। ਫਿਰ ਲੋਕ ਕਹਿੰਦੇ ਵੀ ਇਹਨੂੰ ਬੁਖਾਰ ਹੋ ਗਿਆ, ਘਰੇ ਟੀਕੇ ਲਾਈ ਜਾਂਦੇ ਬੁਖਾਰ ਦੇ ਵਿੱਚ, ਤਾਂ ਵਿੱਚ ਗੋਲੀ ਦੇ ਜਾਂਦੇ ਬੁਖਾਰ ਦੀ, ਵਿੱਚ ਡਾਕਟਰ ਤੋਂ ਟੀਕੇ ਲਵਾ ਲੈਂਦੇ ਬੁਖਾਰ ਦੀ। ਕੋਈ ਲੋੜ ਨਹੀਂ ਵੀਰੇ, ਜਿਹੜੇ ਸ਼ੌਕ ਦੇ ਕਾਰਨ ਬੁਖਾਰ ਹੋ ਰਿਹਾ ਤਾਂ ਉਹ ਮੰਨ ਲਓ ਵੀਰੇ ਇਹਨਾਂ ਦੀ ਗਰਮੀ ਦੇ ਕਾਰਨ ਬੁਖਾਰ ਹੁੰਦਾ ਉਹ, ਠੀਕ ਹੈ। ਉਹਨਾਂ ਨੂੰ ਵੀਰੇ ਆਪਾਂ ਬਚਾਅ ਲਈ ਉਹਨਾਂ ਵਾਸਤੇ ਇਹੀ ਸਮਾਨ ਪਾ ਦਿਓ। ਪਰ ਮੈਂ ਤੁਹਾਨੂੰ ਇੱਕ ਵਾਰੀ ਫੇਰ ਬੋਲਦਾ ਵੀਰੇ, ਇਹ ਚੀਜ਼ਾਂ ਹੀ ਬੋਲ ਤਿੰਨ ਚੀਜ਼ਾਂ ਜਿਹੜੀਆਂ ਮੈਨੂੰ ਚੰਗੀਆਂ ਲੱਗੀਆਂ ਨੇ ਵੀਰੇ, ਰਸੌਂਤ, ਸ਼ੁੱਧ ਰਸੌਂਤ ਜੀ,
ਛੋਟੀ ਲੈ ਗਏ। ਉਹ ਕਿੰਨੇ ਦਾ ਜੀ?
ਅਤੇ ਆਪਣਾ ਕਲਮੀ ਸ਼ੋਰਾ ਅਤੇ ਆਪਣਾ ਵੀਰੇ ਜੌਂ ਖਾਰ, ਇਹ ਤਿੰਨ ਚੀਜ਼ਾਂ ਇਕੱਠੀਆਂ ਕਰ ਲਓ ਵੀਰੇ। ਤੁਸੀਂ ਡੇਲੀ ਚਾਹੇ ਲੈ ਕੇ ਕਿੰਨੇ ਮਰਜ਼ੀ ਲਵੋ ਆਪਣੀ ਮਰਜ਼ੀ ਨਾਲ, ਬਸ ਚਮਚੀ ਡੰਡੀ ਮਗਰਲੀ ਪਾਣੀ 'ਚ ਪਾਉਣੀ, ਲੀਟਰ ਪਾਣੀ 'ਚ ਚਮਚੀ ਇੱਕ ਡੰਡੀ ਮਗਰਲੀ ਲੀਟਰ ਪਾਣੀ 'ਚ ਪਾਉਣੀ ਆ। ਤੁਸੀਂ ਵੀਰੇ ਮਾੜੀ ਮੋਟੀ ਜਿਹੀ ਮਿੱਠਾ ਕਰਨ ਲਈ ਸ਼ੱਕਰ ਪਾ ਸਕਦੇ ਹੋ, ਖੰਡ ਨਹੀਂ ਪਾਉਣੀ ਹੈਗੀ, ਸ਼ੱਕਰ ਪਾ ਕੇ ਦੇ ਸਕਦੇ ਹੋ ਬੱਚੇ ਦੇ। ਤੁਸੀਂ ਐਂ ਮੰਨ ਲਓ ਵੀ ਨਾਲੇ ਤਾਂ ਨਾ ਖੂਨ ਬਹੁਤ ਬਣੂਗਾ, ਨਾਲੇ ਐਨਰਜੀ ਆਊਗੀ, ਪਸ਼ੂ ਤੁਹਾਡਾ ਹੌਂਕਣੋਂ ਜਮਾਂ ਹਟ ਜੂ, ਕੂਲ ਹੋ ਜੂ ਲਕਸ਼। ਬਾਕੀ ਵੀਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਚੰਗੀ ਲੱਗੀ ਜੇ ਤਾਂ ਚੈਨਲ ਨੂੰ ਵੀਰੇ ਸਬਸਕ੍ਰਾਈਬਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।